ਹੈਲੋ, ਹੈਲੋ। ਆ ਗਿਆ, ਆ ਗਿਆ, ਮੱਥਾ ਟੇਕਣ ਡਿਆ ਜੀ। ਆ ਜਾ ਆਉਣਾ ਤੇ। ਆਹ। ਫੋਟੋ ਕਰਾ ਦਿਓ ਇੱਕ।
ਓਕੇ, ਓਕੇ। ਠੀਕ ਹੈ ਜੀ, ਠੀਕ ਹੈ ਜੀ।
भैया जी, भैया जी, ਪਲੀਜ਼ ਚੁੱਪ ਕਰੋਗੇ?
ਥੋੜਾ ਪਿੱਛੇ।
ਪੰਜਾਬ ਦੇ ਵਿੱਚ
ਯਾਰ, ਕੀ ਕਰਦੇ
ਆਮ ਆਦਮੀ ਬਦਲਾਅ ਦਾ ਨਾਅਰਾ ਦੇ ਕੇ ਲਿਆਈ ਸੀ। ਇਹਨਾਂ ਨੇ ਜਦ ਰਿੰਕੂ ਜਲੰਧਰ ਦੇ ਵਿੱਚ ਇਹਨਾਂ ਨੂੰ ਪਹਿਲਾਂ ਕਾਂਗਰਸ ਨੂੰ ਛੱਡ ਕੇ ਇਹਨਾਂ ਵਿੱਚ ਆਇਆ, ਇਹ ਕਹਿੰਦੇ ਜੀ ਇਨਕਲਾਬੀ ਆ ਗਿਆ। ਤੇ ਜਦ ਉਹ ਕਾਂਗਰਸ ਨੂੰ ਛੱਡ ਕੇ ਗਿਆ, ਇਹਨਾਂ ਦੇ ਵਿੱਚ ਤਾਂ ਇਨਕਲਾਬੀ ਬਣ ਗਿਆ। ਜਦ ਇਹਨਾਂ ਨੂੰ ਛੱਡ ਕੇ ਬੀਜੇਪੀ 'ਚ ਗਿਆ ਤਾਂ ਉਹ ਗੱਦਾਰ ਬਣ ਗਿਆ। ਤੇ ਅੱਜ ਅਕਾਲੀ ਦਲ ਚੋਂ ਇੱਕ ਗੱਦਾਰ ਨੂੰ ਲੈ ਕੇ ਆਏ ਹੈ, ਹੁਣ ਉਹ ਇਨਕਲਾਬੀ ਬਣ ਗਿਆ ਹੈ। ਤੇ ਕੱਲ੍ਹ ਨੂੰ ਜਦ ਉਹ ਛੱਡੇਗਾ ਇਹਨਾਂ ਨੂੰ ਤਾਂ ਉਹ ਗੱਦਾਰ ਬਣ ਜਾਏਗਾ। ਇੱਕ ਵਾਰ ਦੇਹਲੀ ਤੇ ਟੱਪਿਆ ਹੋਇਆ, ਉਹਦਾ ਪਤਾ ਨਹੀਂ ਕਿੰਨੀਆਂ ਦੇਹਲੀਆਂ ਉਹਨੇ ਟੱਪਣੀਆਂ। ਇਸ ਕਰਕੇ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ, ਜਿਹੜੇ ਆਪ ਹੀ ਗੱਦਾਰੀਆਂ, ਧੋਖੇ ਕਰਕੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਦੂਸਰੀ ਜਾਂਦੇ ਹੈ, ਦੂਸਰੀ ਤੋਂ ਤੀਸਰੀ ਵਿੱਚ ਜਾਂਦੇ ਹੈ। ਇਹਨਾਂ ਲੋਕਾਂ ਪਰ ਕਿਸ ਤਰ੍ਹਾਂ ਪੰਜਾਬ ਵਿਸ਼ਵਾਸ ਕਰ ਸਕਦਾ ਹੈ? ਇਹ ਬਦਲਾਵ ਨਹੀਂ ਲਿਆ ਰਹੇ, ਇਹ ਆਪਣੇ ਆਪ ਨੂੰ ਬਦਲ ਰਹੇ ਹੈ ਤੇ ਬਦਲ ਬਦਲ ਕੇ ਦੂਸਰਿਆਂ ਪਾਸ ਜਾਂਦੇ, ਧੋਖੇ ਦਿੰਦੇ ਹੈ। ਧੋਖੇਬਾਜ਼ਾਂ ਤੇ ਸਾਨੂੰ ਬਚਣਾ ਪੈਣਾ ਹੈ। ਜਿਹਨੇ ਆਤਾ ਦੇ
ਹੈਲੋ, ਹੈਲੋ। ਆ ਗਿਆ, ਆ ਗਿਆ, ਮੱਥਾ ਟੇਕਣ ਡਿਆ ਜੀ। ਆ ਜਾ ਆਉਣਾ ਤੇ। ਆਹ। ਫੋਟੋ ਕਰਾ ਦਿਓ ਇੱਕ।
ਓਕੇ, ਓਕੇ। ਠੀਕ ਹੈ ਜੀ, ਠੀਕ ਹੈ ਜੀ।
भैया जी, भैया जी, ਪਲੀਜ਼ ਚੁੱਪ ਕਰੋਗੇ?
ਥੋੜਾ ਪਿੱਛੇ।
ਪੰਜਾਬ ਦੇ ਵਿੱਚ
ਯਾਰ ਕੀ ਕਰਦੇ
ਆਮ ਆਦਮੀ ਬਦਲਾਅ ਦਾ ਨਾਅਰਾ ਦੇ ਕੇ ਲਿਆਈ ਸੀ। ਇਹਨਾਂ ਨੇ ਜਦ ਰਿੰਕੂ ਜਲੰਧਰ ਦੇ ਵਿੱਚ ਇਹਨਾਂ ਨੂੰ ਪਹਿਲਾਂ ਕਾਂਗਰਸ ਨੂੰ ਛੱਡ ਕੇ ਇਹਨਾਂ ਵਿੱਚ ਆਇਆ, ਇਹ ਕਹਿੰਦੇ ਜੀ ਇਨਕਲਾਬੀ ਆ ਗਿਆ, ਤੇ ਜਦ ਉਹ ਕਾਂਗਰਸ ਨੂੰ ਛੱਡ ਕੇ ਗਿਆ ਇਹਨਾਂ ਦੇ ਵਿੱਚ ਤਾਂ ਇਨਕਲਾਬੀ ਬਣ ਗਿਆ, ਜਦ ਇਹਨਾਂ ਨੂੰ ਛੱਡ ਕੇ ਬੀਜੇਪੀ 'ਚ ਗਿਆ ਤਾਂ ਉਹ ਗਦਾਰ ਬਣ ਗਿਆ। ਤੇ ਅੱਜ ਅਕਾਲੀ ਦਲ 'ਚੋਂ ਇੱਕ ਗਦਾਰ ਨੂੰ ਲੈ ਕੇ ਆਏ ਹੈ, ਹੁਣ ਉਹ ਇਨਕਲਾਬੀ ਬਣ ਗਿਆ ਹੈ, ਤੇ ਕੱਲ੍ਹ ਨੂੰ ਜਦ ਉਹ ਛੱਡੇਗਾ ਇਹਨਾਂ ਨੂੰ ਤਾਂ ਉਹ ਗਦਾਰ ਬਣ ਜਾਏਗਾ। ਇੱਕ ਵਾਰ ਦੇਹਲੀ ਤੇ ਟੱਪਿਆ ਹੋਇਆ ਉਹਦਾ ਪਤਾ ਨਹੀਂ ਕਿੰਨੇ ਆ ਦੇਹਲੀਆਂ ਉਹਨੇ ਟੱਪਣੀਆਂ। ਇਸ ਕਰਕੇ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ ਜਿਹੜੇ ਆਪ ਹੀ ਗਦਾਰੀਆਂ ਧੋਖੇ ਕਰਕੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਦੂਸਰੀ ਜਾਂਦੇ ਹੈ, ਦੂਸਰੀ ਤੋਂ ਤੀਸਰੀ ਵਿੱਚ ਜਾਂਦੇ ਹੈ। ਇਹਨਾਂ ਲੋਕਾਂ ਪਰ ਕਿਸ ਤਰ੍ਹਾਂ ਪੰਜਾਬ ਵਿਸ਼ਵਾਸ ਕਰ ਸਕਦਾ ਹੈ? ਇਹ ਬਦਲਾਵ ਨਹੀਂ ਲਿਆ ਰਹੇ, ਇਹ ਆਪਣੇ ਆਪ ਨੂੰ ਬਦਲ ਰਹੇ ਹੈ ਤੇ ਬਦਲ ਬਦਲ ਕੇ ਦੂਸਰਿਆਂ ਪਾ ਜਾਂਦੇ, ਧੋਖੇ ਦਿੰਦੇ ਹੈ। ਧੋਖੇਬਾਜ਼ਾਂ ਤੇ ਸਾਨੂੰ ਬਚਣਾ ਪੈਣਾ। ਜਿਹਨੇ ਆਦਤਾਂ ਦੇ ਦਿੱਤੀਆਂ।